ਕੇਵਲ ਗੁਰੂ ਗ੍ਰੰਥ ਸਾਹਿਬ ਜਾਂ ਗੁਰੂ ਕੇਵਲ ਗੁਰਦੁਆਰੇ 'ਚ ਹੈ, ਪਾਰਕਿੰਗ 'ਚ ਗੁਰੂ ਨਹੀਂ ਹੈਗਾ, ਟਾਊਨ ਵਿੱਚ ਗੁਰੂ ਨਹੀਂ ਹੈਗਾ, ਸਿੱਖ ਦੇ ਘਰ 'ਚ ਗੁਰੂ ਨਹੀਂ ਹੈਗਾ। ਅਸੀਂ ਗੁਰਬਾਣੀ ਦੇ ਸਿਧਾਂਤ ਨੂੰ ਸਮਝਿਆ ਨਹੀਂ। ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਤੇ ਫਿਰ ਇਹ ਸਾਰਾ ਸੰਸਾਰ ਕੀ ਹੋ ਗਿਆ?
ਵਾਸ।
ਗੁਰਦੁਆਰਾ ਨਾ ਹੋ ਗਿਆ? ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਤੇ ਇਸ ਜੱਗ ਵਿੱਚ ਇਹ ਸ਼ਰਾਬਾਂ ਕਬਾਬਾਂ ਕਿਵੇਂ ਰਹਿ ਸਕਦੀਆਂ ਨੇ ਸੱਚੇ ਦੀ ਕੋਠੜੀ ਵਿੱਚ?
ਵਾਸ।
ਇਹ ਖਾਲਸੇ ਦੀ ਡਿਊਟੀ ਸੀ ਭਾਈ ਜੀ। ਆਹ ਦੇਖੋ, ਦੋਨੋਂ ਹੱਥ ਜੋੜੇ, ਤੁਸੀਂ ਖਾਲਸਾ ਗੁਰੂ ਗੋਬਿੰਦ ਸਿੰਘ ਦਾ ਸਿਧਾਂਤ ਤਾਂ ਪੜ੍ਹੋ। ਉਹ ਕਹਿੰਦੇ, ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ, ਕੁਬੁੱਧ ਕਰਨ ਤੇ ਲੋਕ ਹਟਾਏ। ਗੁਰੂ ਸਾਹਿਬ ਕਹਿੰਦੇ, ਮੇਰੀ ਡਿਊਟੀ ਹੈ ਅਕਾਲ ਪੁਰਖ ਨੇ ਲਾਈ ਵੀ ਲੋਕਾਂ ਨੂੰ ਬੁਰੀ ਮੱਤ ਤੋਂ ਹਟਾ, ਕੁਬੁੱਧ ਕਰਨ ਤੋਂ ਹਟਾ। ਤੇ ਖਾਲਸੇ ਦੀ ਕੀ ਡਿਊਟੀ ਸੀ? ਖਾਲਸੇ ਨੇ ਵੀ ਤੇ ਹਟਾਉਣਾ ਸੀ, ਤੇ ਆਪ ਹੀ ਕੁਬੁੱਧ ਕਰਨ ਲੱਗ ਗਏ, ਆਪ ਹੀ ਉਸ ਪਾਸੇ ਨੂੰ ਅਸੀਂ ਤੁਰ ਪਏ ਸਾਰੇ। ਤੋ ਇਸ ਸਿਧਾਂਤ ਨੂੰ ਅਸੀਂ ਸਮਝੇ ਨਹੀਂ। ਜਦੋਂ ਅਸੀਂ ਸਮਝ ਗਏ ਨਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮਹਿ ਕਰੂੰ ਨਿਵਾਸ, ਤੇ ਕੀ ਖਾਲਸਾ ਅਸੀਂ ਉਦੋਂ ਹੀ ਆ ਜਦੋਂ ਗੁਰਦੁਆਰੇ 'ਚ ਆ? ਬਾਹਰ ਨਹੀਂ ਹੈਗੇ? ਜਦੋਂ ਅਸੀਂ ਘਰ ਨੂੰ ਤੁਰ ਜਾਂਦੇ ਹਾਂ ਜਾਂ ਸੜਕ 'ਚ, ਟਾਊਨ 'ਚ, ਜਿੱਥੇ ਵੀ ਅਸੀਂ ਜੌਬ ਤੇ, ਉਦੋਂ ਅਸੀਂ ਖਾਲਸਾ ਨਹੀਂ ਹੈਗੇ? ਉਦੋਂ ਗੁਰੂ ਸਾਡੇ ਨਾਲ ਨਹੀਂ? ਜਾਂ ਆਪਾਂ ਕਹੀਏ, ਫਿਰ ਇੱਕ ਹੋਰ ਪੰਕਤੀ ਪੜ੍ਹ ਲਈਏ, ਗੁਰ ਮੇਰੇ ਸੰਗ ਸਦਾ ਹੈ ਨਾਲੇ।
ਸਦਾ ਹੈ ਨਾਲ।
ਤੇ ਕੇਵਲ ਸਦਾ ਦਾ ਮਤਲਬ ਤਾਂ ਵੀ ਆਲਵੇਜ਼, ਹਮੇਸ਼ਾ ਹੀ ਗੁਰੂ ਮੇਰੇ ਨਾਲ ਹੈ। ਤੇ ਫਿਰ ਸੜਕ ਤੇ ਕਿਵੇਂ ਡਾਂਸ ਕਰ ਸਕਦੇ ਆ? ਪਾਰਕਿੰਗ 'ਚ ਕਿਵੇਂ ਡਾਂਸ ਕਰ ਸਕਦੇ ਆ? ਘਰ ਕਿਵੇਂ ਸ਼ਰਾਬ ਪੀ ਸਕਦੇ ਆ? ਤੋ ਬੇਨਤੀ ਹੈ, ਗੁਰੂ ਦੇ ਸਿੱਖ ਦਾ ਘਰ ਵੀ ਗੁਰੂ ਦਾ ਘਰ ਏ, ਉਹਦਾ ਆਪਣਾ ਕੁਛ ਨਹੀਂ ਹੈ। ਉਹਦੇ ਜਿਹੜੀ ਚੀਜ਼ ਗੁਰਦੁਆਰੇ ਨਹੀਂ ਹੋ ਸਕਦੀ ਨਾ, ਉਹ ਗੁਰੂ ਦੇ ਸਿੱਖ ਦੇ ਘਰ ਵੀ ਨਹੀਂ ਹੋ ਸਕਦੀ। ਜੇ ਸ਼ਰਾਬ ਗੁਰਦੁਆਰੇ 'ਚ ਨਹੀਂ ਪੀਤੀ ਜਾ ਸਕਦੀ, ਤੇ ਸਿੱਖ ਦੇ ਘਰ ਵਿੱਚ ਵੀ ਨਹੀਂ ਪੀਤੀ ਜਾ ਸਕਦੀ। ਗੁਰਬਾਣੀ ਪੜ੍ਹਿਓ, ਗੁਰਬਾਣੀ ਦਾ ਸਿਧਾਂਤ ਹੈ, ਸਿੱਖ ਗੁਰੂ, ਗੁਰੂ ਸਿੱਖ ਹੈ, ਏਕੋ ਗੁਰ ਉਪਦੇਸ਼ ਚਲਾਏ। ਜੇ ਸਿਧਾਂਤ ਦੀ ਸਮਝ ਲੱਗ ਜਾਵੇ ਤੇ ਚੰਗੀ ਗੱਲ ਹੈ। ਗੁਰੂ ਸਿੱਖ, ਸਿੱਖ ਗੁਰੂ ਹੈ, ਏਕੋ ਗੁਰ ਉਪਦੇਸ਼ ਚਲਾਏ। ਸੋ ਭਾਈ ਜੀ, ਜਿਹੜੀ ਗੱਲ ਗੁਰਦੁਆਰੇ ਨਹੀਂ ਹੋ ਸਕਦੀ, ਉਹ ਸਾਡੇ ਘਰਾਂ ਵਿੱਚ ਵੀ ਨਹੀਂ ਹੋ ਸਕਦੀ। ਜੇ ਇੱਥੇ ਗਲਤ ਹੈ ਤੇ ਉੱਥੇ ਵੀ ਗਲਤ ਹੈ। ਤੀਜੀ ਗੱਲ ਸਤਿਗੁਰੂ ਜੀ ਨੇ ਸਾਨੂੰ ਦੱਸੀ ਹੈ, ਹਰਿਮੰਦਰ ਇਹ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ। ਇੱਥੋਂ ਤੱਕ ਲਿਖਤਾ, ਇਸ ਦੇਹੀ ਅੰਦਰ ਕਰਤਾ ਪੁਰਖ ਆਪ ਵਸੇ। ਤੇ ਜਿੱਥੇ ਕਰਤਾ ਪੁਰਖ ਆਪ ਵਸਦਾ ਪਿਆ ਹੈ, ਤੇ ਉਹ ਸ਼ਰਾਬ ਪੀ ਕੇ ਨੱਚੇਗਾ? ਅਣਹੋਣੀ ਗੱਲ ਹੈ, ਸੋਚਣਾ ਹੀ ਮੈਨੂੰ ਤਾਂ ਫਜ਼ੂਲ ਲੱਗਦਾ। ਸੋ ਅਸੀਂ ਇਸ ਸਿਧਾਂਤ ਨੂੰ ਸਮਝੇ ਨਹੀਂ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਸਮਝੀਏ, ਪੜ੍ਹੀਏ, ਅਪਣਾਈਏ। ਮੂੰਹ ਨਾਲ ਕਹਿਣਾ ਕੁਛ ਨਹੀਂ ਹੋਣਾ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ, ਨਹੀਂ, ਮੈਂ ਤੁਹਾਨੂੰ ਕਹਿਣਾ ਗੁਰੂ ਗ੍ਰੰਥ ਦੀ ਮਾਨਿਓ।
ਗੁਰੂ ਗ੍ਰੰਥ ਨੂੰ ਗੁਰੂ ਮੰਨਣਾ ਹੋਰ ਗੱਲ ਹੈ, ਗੁਰੂ ਗ੍ਰੰਥ ਸਾਹਿਬ ਦੀ ਗੱਲ ਮੰਨਣੀ ਹੋਰ ਗੱਲ ਹੈ। ਸੋ ਗੁਰੂ ਗ੍ਰੰਥ ਸਾਹਿਬ ਨੂੰ ਹੁਣ ਗੁਰੂ ਮੰਨ ਲਵੋ। ਮਨ ਬਚ ਕਰਮ ਜੋ ਏਕ ਧਿਆਏ, ਸਰਬ ਫਲਾ ਸੋਈ ਜਨ ਪਾਏ। ਸੋ ਗੁਰੂ ਨੂੰ, ਗੁਰੂ ਪਿਆਰਿਓ, ਇਹਨਾਂ ਕੰਮਾਂ ਤੋਂ ਆਪਾਂ ਬਾਜ਼ ਆ ਜਾਈਏ। ਆਪਣੀ ਸਾਡੀ ਪਹਿਚਾਣ ਇਹ ਹੋ ਗਈ ਹੈ। ਮੈਨੂੰ ਕਈ ਪੁੱਛਦੇ ਨੇ, ਅੱਛਾ ਅੱਛਾ, ਉਹ ਬੜੀ ਸ਼ਰਮ ਦੀ ਗੱਲ, ਅੱਛਾ ਅੱਛਾ, ਤੁਸੀਂ ਫਿਰ ਖਾਂਦੇ ਨਹੀਂ, ਪੀਂਦੇ ਨਹੀਂ? ਨਹੀਂ, ਅੱਛਾ ਅੱਛਾ, ਅੱਛਾ ਤੁਸੀਂ ਫਿਰ ਨਾਮ ਲਿਆ ਹੈ। ਅੱਛਾ ਜੀ, ਠੀਕ ਹੈ ਜੀ, ਹੱਥ ਜੋੜੀਦਾ, ਹਾਂਜੀ, ਠੀਕ ਹੈ ਜੀ। ਅੱਛਾ ਜੀ, ਤੁਸੀਂ ਫਿਰ ਹੁਣ ਰਾਧਾ ਸੁਆਮੀ ਹੋ ਗਏ ਹੋ। ਮੈਂ ਕਿਹਾ ਦੋ ਚਾਰ ਜੁੱਤੀਆਂ ਮਾਰ ਲਾ। ਅੱਛਾ ਅੱਛਾ, ਤੁਸੀਂ ਫਿਰ ਨਿਰੰਕਾਰੀ ਹੋ। ਉਹ ਨਹੀਂ ਭਰਾ, ਅਸੀਂ ਸਭ ਕੁਝ ਹਾਂ, ਨਿਰੰਕਾਰੀ ਵੀ ਹਾਂ, ਸਭ ਕੁਝ ਹਾਂ, ਪਰ ਅਸੀਂ ਉਹ ਨਕਲੀ ਨਿਰੰਕਾਰੀ ਨਹੀਂ, ਅਸੀਂ ਅਸਲੀ ਨਿਰੰਕਾਰੀ। ਤਾਂ ਸਾਡੀ ਪਹਿਚਾਨ ਕੀ ਹੋ ਗਈ ਫਿਰ? ਲੋਕਾਂ ਦੀ ਪਹਿਚਾਨ ਹੋਰ ਹੋ ਗਈ, ਸਾਡੀ ਪਹਿਚਾਨ ਕੀ ਹੋ ਗਈ? ਸਾਨੂੰ ਲੋਕ ਜਿਹੜੇ ਅਸੀਂ ਛੱਡ ਬੈਠੇ, ਸਾਨੂੰ ਸਮਝਣ ਲਈ ਤਿਆਰ ਨਹੀਂ ਵੀ ਇਹ ਗੁਰੂ ਦੇ ਸਿੱਖ ਨੇ। ਉਹ ਕਹਿੰਦੇ ਤੁਸੀਂ ਉਹ ਹੋਣੇ ਹੋ। ਤਾਂ ਮੈਂ ਬੇਨਤੀ ਆ, ਦੇਖ ਤੁਹਾਡੇ ਚਰਨਾਂ ਤੇ ਸੀਸ ਰੱਖਿਆ, ਸਤਿਗੁਰੂ ਸਾਨੂੰ ਸੁਮੱਤ ਬਖਸ਼ੇ ਸਾਰਿਆਂ ਨੂੰ, ਹੈਨਾ, ਕੋਈ ਬੁਰਾ ਨਾ ਮੰਨਿਓ। ਆਪਾਂ ਆਈਏ ਗੁਰੂ ਕੋਲ, ਆਪਣੇ ਕੋਲ ਮੁੜ ਆਈਏ ਆਪਣੇ ਘਰ ਨੂੰ। ਗੁਰੂ ਵਾਜਾਂ ਮਾਰ ਲਿਆ, ਤੁਮ ਘਰ ਆਵੋ ਮੇਰੇ ਮੀਤ, ਤੁਮਰੇ ਦੋਖੀ ਹਰ ਆਪ ਨਿਵਾਰੇ, ਅਪਦਾ ਭਈ ਬਤੀਤ। ਤੁਸੀਂ ਗੁਰੂ ਕੋਲ ਆ ਜਾਓ, ਤੁਹਾਡੀਆਂ ਸਾਰੀਆਂ ਪ੍ਰੋਬਲਮ ਖਤਮ ਹੋ ਜਾਣਗੀਆਂ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।